ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦਾ ਵਧੀਆ ਚੜ੍ਹਦੀ ਕਲਾ ਚ ਹੋਵੋਗੇ। ਸੋ ਅੱਜ ਗੱਲ ਕਰਦੇ ਆਂ ਜਸਵੰਤ ਸਿੰਘ ਕੰਵਲ ਜੀ ਦੇ ਇੱਕ ਹੋਰ ਨਾਵਲ ਭਵਾਨੀ ਬਾਰੇ। ਭਵਾਨੀ ਨਾਵਲ ਜਸਵੰਤ ਸਿੰਘ ਕੰਵਲ ਜੀ ਦੀ ਇੱਕ ਬਹੁਤ ਮਹੱਤਵਪੂਰਨ ਰਚਨਾ ਹੈ, ਜਿਹੜੀ ਸਾਹਿਤ, ਸਮਾਜਿਕ, ਰਾਜਨੀਤਿਕ ਅਤੇ ਆਤਮਿਕ ਚੇਤਨਾ ਨੂੰ ਉਜਾਗਰ ਕਰਦੀ ਹੈ। ਭਵਾਨੀ ਕੰਵਲ ਜੀ ਦੇ ਨਾਵਲਾਂ ਵਿੱਚ ਔਰਤ ਦੁਆਰਾ ਸਮਾਜ ਵਿੱਚ ਦਰਪੇਸ਼ ਮੁਸ਼ਕਲਾਂ, ਉਹਨਾਂ ਦੀ ਆਜ਼ਾਦੀ, ਉਹਨਾਂ ਦੇ ਜੀਵਨ ਦੇ ਸੰਘਰਸ਼ ਨੂੰ ਵਿਸਥਾਰ ਨਾਲ ਦਰਸਾਇਆ ਗਿਆ ਹੈ। ਕੰਵਲ ਜੀ ਦੀ ਲਿਖਤ ਵਿੱਚ ਹਮੇਸ਼ਾ ਲੋਕਧਾਰਾ, ਆਦਰਸ਼ਵਾਦ ਅਤੇ ਮਨੁੱਖੀ ਸੰਘਰਸ਼ ਦੀ ਗੂੰਜ ਰਹੀ ਹੈ ਅਤੇ ਭਵਾਨੀ ਵੀ ਉਸੇ ਰੂਹ ਨੂੰ ਅੱਗੇ ਵਧਾਉਂਦੀ ਹੈ। ਗੱਲ ਕਰਦੇ ਹਾਂ ਸਮਾਜਿਕ ਨਿਆਂ ਤੇ ਸੰਗ੍ਰਹਿ ਵਿੱਚ ਪਾਏ ਯੋਗਦਾਨ ਬਾਰੇ। ਭਵਾਨੀ ਨਾਵਲ ਵਿੱਚ ਨਾਇਕਾ ਦੀ ਜ਼ਿੰਦਗੀ ਰਾਹੀਂ ਸਮਾਜਿਕ ਬੇਇਨਸਾਫੀ, ਸੱਤਾ ਅਤੇ ਜਾਤੀਵਾਦੀ ਢਾਂਚਿਆਂ ਦੀ ਆਲੋਚਨਾ ਕੀਤੀ ਗਈ ਹੈ। ਭਵਾਨੀ ਇੱਕ ਐਸਾ ਪਾਤਰ ਹੈ ਜੋ ਨਾਰੀ ਦੀ ਆਵਾਜ਼, ਉਸ ਦੀ ਆਤਮ ਗਰਿਮਾ ਅਤੇ ਅਧਿਕਾਰਾਂ ਦੀ ਪਹਿਚਾਣ ਬਣਾਉਂਦੀ ਹੈ। ਉਹ ਸਿਰਫ ਇੱਕ ਪੀੜਤ ਨਹੀਂ, ਬਲਕਿ ਬਦਲਾਅ ਦੇ ਸੰਕੇਤਕ ਹੈ। ਭਵਾਨੀ ਇੱਕ ਐਸਾ ਪਾਤਰ ਹੈ ਜੋ ਨਾਰੀ ਦੀ ਆਵਾਜ਼, ਉਸ ਦੀ ਆਤਮ ਗਰਿਮਾ ਅਤੇ ਅਧਿਕਾਰਾਂ ਦੀ ਪਹਿਚਾਣ ਬਣਾਉਂਦੀ ਹੈ। ਉਹ ਸਿਰਫ ਇੱਕ ਪੀੜਤ ਨਹੀਂ, ਬਲਕਿ ਬਦਲਾਅ ਦੀ ਸੰਕੇਤਕ ਵੀ ਹੈ। ਨਾਵਲ ਵਿੱਚ ਪੇਂਡੂ ਜੀਵਨ, ਖੇਤੀਬਾੜੀ ਅਤੇ ਧਰਤੀ ਨਾਲ ਜੁੜੀਆਂ ਹੋਈਆਂ ਆਤਮਾਵਾਂ ਨੂੰ ਵੀ ਥੀਮ ਵਜੋਂ ਪੇਸ਼ ਕੀਤਾ ਗਿਆ ਹੈ। ਕੰਵਲ ਜੀ ਦੀ ਰਚਨਾ ਆਮ ਤੌਰ ਦੇ ਉੱਤੇ ਵਿਦਰੋਹ ਦੇ ਨਾਲ ਨਾਲ ਆਤਮਿਕ ਤਲਾਸ਼ ਵੀ ਹੁੰਦੀ ਹੈ, ਜੋ ਭਵਾਨੀ ਇਸ ਤਲਾਸ਼ ਨਾਇਕਾ ਦੀ ਅੰਦਰੂਨੀ ਯਾਤਰਾ ਰਾਹੀਂ ਦਰਸਾਈ ਗਈ ਹੈ। ਗੱਲ ਕਰਦੇ ਹਾਂ ਨਾਵਲ ਦੀ ਨਾਇਕਾ ਬਾਰੇ। ਨਾਵਲ ਦੀ ਨਾਇਕਾ ਇੱਕ ਬਹਾਦਰ, ਨਿਡਰ, ਚੇਤਨਸ਼ੀਲ ਔਰਤ ਹੈ ਜੋ ਪੁਰਾਣੀ ਰਵਾਇਤਾਂ ਨੂੰ ਚੁਣੌਤੀ ਦਿੰਦੀ ਹੈ। ਉਹ ਨਾਰੀ ਆਤਮ ਗਰਿਮਾ ਦੀ ਪ੍ਰਤੀਕ ਹੈ। ਨਾਵਲ ਵਿੱਚ ਆਮ ਲੋਕਾਂ ਦੀ ਆਵਾਜ਼ ਜੋ ਧਰਤੀ ਨਾਲ ਜੁੜੇ ਹਨ, ਪਰ ਜਾਤੀਵਾਦੀ, ਆਰਥਿਕ ਨਿਆਂ, ਅਨਿਆਂ ਨਾਲ ਜੂਝ ਰਹੇ ਨੇ। ਕੁਝ ਕਿਰਦਾਰ ਭਵਾਨੀ ਦੀ ਆਤਮਿਕ ਯਾਤਰਾ ਵਿੱਚ ਮਦਦਗਾਰ ਬਣਦੇ ਨੇ, ਪਰ ਕਈ ਵਾਰ ਦਰਸ਼ਕ ਜਾਂ ਆਤਮਿਕ ਰਾਹ ਦਿਖਾਉਂਦੇ। ਸੋ ਨਾਵਲ ਦੇ ਸੰਦਰਭ ਦੇ ਵਿੱਚ ਜਸਵੰਤ ਸਿੰਘ ਕੰਵਲ ਜੀ ਦੀ ਲਿਖਤ ਭਵਾਨੀ ਵਰਗੇ ਨਾਵਲ ਰਾਹੀਂ ਆਤਮ ਗਰਿਮਾ, ਸਮਾਜਿਕ ਨਿਆਂ, ਆਤਮਿਕ ਚੇਤਨਾ ਦੀ ਗੂੰਜ ਨੇ। ਇਹ ਨਾਵਲ ਪੰਜਾਬੀ ਸਾਹਿਤ ਦੀ ਉਸ ਰਵਾਇਤ ਨੂੰ ਅੱਗੇ ਵਧਾਉਂਦਾ ਹੈ ਜੋ ਮਨੁੱਖਤਾ, ਬਦਲਾਅ ਅਤੇ ਆਤਮ ਪਛਾਣ ਦੀ ਗੱਲ ਕਰਦੀ ਹੈ। ਸੋ ਦੋਸਤੋ, ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਜੇ ਤੁਸੀਂ ਕਿਸੇ ਵੀ ਨਾਵਲ ਦੇ ਥੀਮ ਜਾਂ ਕਿਸੇ ਪਾਤਰ ਬਾਰੇ ਕਹਿੰਦੇ ਵੀਡੀਓ ਬਣਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਬੇਝਿਜਕ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ।
ਤੇ ਤੁਸੀਂ ਇਸ ਚੈਨਲ ਨੂੰ, ਜੇ ਤੁਸੀਂ ਫੇਸਬੁੱਕ ਦੇ ਉੱਤੇ ਦੇਖ ਰਹੇ ਹੋ ਤਾਂ ਇਸ ਚੈਨਲ ਨੂੰ ਫੋਲੋ ਤੇ ਲਾਈਕ ਕਰੋ। ਜੇ ਤੁਸੀਂ YouTube ਦੇ ਉੱਤੇ ਦੇਖ ਰਹੇ ਹੋ ਤਾਂ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ। ਅਸੀਂ ਹਰ ਰੋਜ਼ ਤੁਹਾਡੇ ਨਾਲ ਇੱਕ ਨਾਵਲ ਜਾਂ ਇੱਕ ਤੋਂ ਵੱਧ ਨਾਵਲਾਂ ਦੀ ਬਾਰੇ ਜਾਣਕਾਰੀ ਤੁਹਾਨੂੰ ਹਰ ਰੋਜ਼ ਚੈਨਲ ਦੇ ਉੱਤੇ। ਪੰਜਾਬੀ ਚੈਨਲਾਂ ਦੀ ਵੱਧ ਤੋਂ ਵੱਧ ਕਹਿੰਦੇ ਉਹਨਾਂ ਨੂੰ ਫੋਲੋ ਤੇ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਤੱਕ ਵਧੀਆ ਤੇ ਸੋਹਣੇ ਤੇ ਸਾਹਿਤਿਕ ਕੰਟੈਂਟ ਲਿਆਂਦੇ ਜਾ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੁਬਾਰਾ ਤੋਂ ਸਤਿ ਸ਼੍ਰੀ ਅਕਾਲ।